ਮੇਰਾ ਨਾਮ ਨੀਤੀ ਅਰੋੜਾ।
ਅੱਜ ਕਿਸ ਮਸਲੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਭਾਜੀ, ਮੈਂ ਆਪਣੇ ਜੀਜੇ ਤੇ ਆਪਣੀ ਭੈਣ ਦੇ ਖਿਲਾਫ ਕਾਰਵਾਈ ਕਰਨੀ ਹੈ। ਇਹਦੀ ਦੁਕਾਨ ਤੇ ਅੱਗ ਲੱਗੀ ਸੀ 22/11/2024 ਨੂੰ। ਕੈਮਰੇ ਦੇ ਵਿੱਚ ਤਿੰਨ ਜਣਿਆਂ ਦੀ ਆਈ ਹੈ। ਇਹਨੇ ਉਹ ਸ਼ੱਕ ਦੇ ਬਿਹੇਵ ਤੇ ਆਪਣੇ ਭਰਾ ਤੇ ਭੈਣ ਤੇ ਪਰਚਾ ਕਰਾਇਆ, ਉਹਨਾਂ ਨੂੰ ਜੇਲ੍ਹ ਪਹੁੰਚਾ ਦਿੱਤਾ। 3 ਮਹੀਨੇ, 4 ਮਹੀਨੇ ਬਾਅਦ ਇਹਨੇ ਮੇਰੇ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ ਕਿ ਭੈਣ, ਕਿਤੇ ਤੂੰ ਤਾਂ ਨਹੀਂ ਕੇਸ ਦੇ ਵਿੱਚ ਇਨਵੋਲਵ? ਅਸੀਂ ਕਿਹਾ ਵੀ ਅਸੀਂ ਕਿਸੇ ਕੇਸ ਵਿੱਚ ਇਨਵੋਲਵ ਨਹੀਂ। ਇਹਨੇ ਆਪਣੇ ਭਰਾ ਕੋਲ 1 ਕਰੋੜ ਰੁਪਇਆ ਮੰਗਿਆ ਰਾਜੀਨਾਮੇ ਦਾ। ਭਰਾਵਾਂ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ, ਉਹਨਾਂ ਨੂੰ ਇਹਨਾਂ ਨੇ ਜੇਲ੍ਹਾਂ 'ਚ ਭੇਜ ਦਿੱਤਾ ਸੀ। ਬਾਅਦ ਵਿੱਚ ਇਹਨੇ ਮੇਰੇ ਕੋਲ ਪੈਸੇ ਮੰਗੇ ਵੀ ਮੈਨੂੰ ਭੈਣ ਜੀ ਪੈਸੇ ਦਿਓ, ਕਿਸੇ ਤੁਸੀਂ ਦਿਨ ਤੁਹਾਡੀ ਦੁਕਾਨ ਤੇ ਵੀ ਸਾਲ ਪਹਿਲਾਂ ਅੱਗ ਲੱਗੀ ਸੀ, ਮੇਰੀ ਦੁਕਾਨ ਤੇ ਅੱਗ ਲੱਗੀ। ਮੇਰੀ ਦੁਕਾਨ ਤੇ ਮੇਰੀ ਭੈਣ ਤੇ ਮੇਰੇ ਜੀਜੇ ਨੇ ਦੁਕਾਨ ਤੇ ਅੱਗ ਲਾਈ ਸੀ ਭਾਜੀ। ਮੈਨੂੰ ਸਾਰੀ ਮਾਰਕੀਟ ਕਹਿੰਦੀ ਸੀ ਆਪਣੇ ਜੀਜੇ ਨੂੰ ਨਾ, ਆਪਣੇ ਜੀਜੇ ਦੇ ਨਾਮ ਲਾ, ਤੇਰੇ ਜੀਜੇ ਨੇ ਅੱਗ ਲਾਈ। ਸਿਰਫ ਮੇਰੀ ਮਾਂ ਨੇ ਮੇਰੀ ਕਿਸੇ ਬੰਨੇ ਨਹੀਂ ਭਾਜੀ ਲੱਗਣ ਦਿੱਤੀ, ਨਾ ਮੈਨੂੰ ਇਹਨਾਂ ਦਾ ਕੋਈ ਦਰਖਾਸਤ ਦੇਣ ਦਿੱਤੀ, ਨਾ ਕੋਈ ਪਰਚਾ ਦੇਣ ਦਿੱਤਾ। ਇਸ ਬਿਹੇਵ ਤੇ ਮੈਨੂੰ ਫਸਾਉਂਦਾ ਪਿਆ, ਕਿਤੇ ਤੇਰੀ ਦੁਕਾਨ ਤੇ ਅੱਗ ਲੱਗੀ, ਕਿਤੇ ਤੂੰ ਤਾਂ ਨਹੀਂ ਮੇਰੀ ਦੁਕਾਨ ਤੇ ਅੱਗ ਲਾਈ। ਪਰ ਅਸੀਂ ਇਸ ਕੇਸ ਦੇ ਵਿੱਚ ਇਨਵੋਲਵ ਨਹੀਂ ਹੈਗੇ। ਕੈਮਰੇ ਦੇ ਵਿੱਚ ਤਿੰਨ ਜਣਿਆਂ ਦੀ ਫੋਟੋ ਆਈ ਸੀ। ਉਸ ਬਿਹੇਵ ਤੇ ਦੋ ਭਰਾ ਇੱਕ ਭੈਣ ਤੇ ਨੇ ਪਰਚੇ ਕਰਾ ਕੇ ਉਹਨਾਂ ਦੇ 324, 326, 328 ਲਗਵਾ ਕੇ ਅੰਦਰ ਭੇਜ ਦਿੱਤਾ। ਹੁਣ ਇੱਕ ਭਰਾ ਉਹਦਾ 13 ਤਰੀਕ ਦਾ ਬਾਹਰ ਆਇਆ ਵਾ, ਕਹਿੰਦਾ ਵਾ ਤੂੰ ਆ ਮੇਰੇ ਭਰਾ ਦੇ ਨਾਲ ਤੇ ਮੇਰੀ ਭਰਜਾਈ ਦੇ ਨਾਲ ਰਲ ਕੇ ਮੇਰੇ ਤੇ ਤੂੰ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ। 22 ਤਰੀਕ ਨੂੰ ਮੈਨੂੰ ਰਾਤੀ 10 ਵਜੇ ਬੰਦਿਆਂ ਨੇ ਘੇਰਿਆ, ਮੇਰੇ ਸਿਰ ਤੇ ਗਨ ਰੱਖੀ ਹੈ। ਮੈਨੂੰ ਮੇਰੀ ਸਾਲੀ ਤੋਂ ਤੇ ਮੈਨੂੰ ਮੇਰੇ ਭਰਾਵਾਂ ਤੋਂ ਖਤਰਾ ਹੈ, ਜਦ ਕਿ ਭਾਜੀ ਆਪਾਂ ਕਿਸੇ ਗੱਲ ਦੇ ਵਿੱਚ ਇਨਵੋਲਵ ਨਹੀਂ ਗਏ। 3 ਮਹੀਨੇ ਨਹੀਂ ਲੰਘਦੇ, ਸਾਡੇ ਤੇ ਦਰਖਾਸਤ ਦੇ ਦਿੰਦਾ। 3 ਮਹੀਨੇ ਨਹੀਂ ਲੰਘਦੇ, ਸਾਡੇ ਤੇ ਦਰਖਾਸਤ ਦੇ ਦਿੰਦਾ। ਸਾਡਾ, ਮੇਰਾ, ਮੇਰੇ ਬੱਚੇ ਦਾ ਤੇ ਮੇਰੇ ਬ੍ਰਦਰ ਦਾ ਇਹਨੇ ਬਹੁਤ ਜੀਣਾ ਹਰਾਮ ਕੀਤਾ ਹੈ ਭਾਜੀ।
ਤੁਹਾਡਾ ਰਿਸ਼ਤਾ ਕੀ ਹੈਗਾ? ਕੌਣ, ਕੀ ਨਾਂ ਕੀ ਉਹਨਾਂ ਦਾ?
ਮੇਰਾ ਜੀਜਾ ਤੇ ਮੇਰੀ ਸਕੀ ਭੈਣ।
ਕੀ ਨਾਮ ਕੀ ਇਹਨਾਂ ਦੇ?
ਜੀਜੇ ਦਾ ਨਾਮ ਗੁਰਸ਼ਰਨਜੀਤ ਸਿੰਘ, ਭੈਣ ਦਾ ਨਾਮ ਪ੍ਰੀਤੀ ਅਰੋੜਾ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਭਾਜੀ, ਪਹਿਲੇ ਉਹਨਾਂ ਦੇ ਨਾਲ ਧੱਕਾ ਹੋਇਆ, ਹੁਣ ਮੇਰੇ ਨਾਲ ਧੱਕਾ ਕਰਦੇ ਪਏ ਨੇ। ਇਹ ਨਜਾਇਜ਼ ਦੁਕਾਨ ਦੇ ਇਹਨੇ ਆਪਣੀ ਬੀਮਾ ਕਰਾਇਆ ਸੀ 1.5 ਕਰੋੜ ਦਾ। ਉਹ ਪੈਸੇ ਲੈਣ ਕਰਕੇ ਇਹਨੇ ਆਪਣੀ ਦੁਕਾਨ ਤੇ ਆਪ ਅੱਗ ਲਵਾਈ। ਪਹਿਲਾਂ ਭਰਾਵਾਂ ਨੂੰ ਫਸਾਤਾ, ਭਰਾਵਾਂ ਕੋਲ 1 ਕਰੋੜ ਰੁਪਇਆ ਮੰਗਿਆ, ਉਹਨਾਂ ਨੇ ਦਿੱਤਾ ਨਹੀਂ। ਹੁਣ ਇਹ ਮੇਰੇ ਵੱਲ ਆਂਦਾ ਪਿਆ, ਮੈਨੂੰ ਨਜਾਇਜ਼ ਤੰਗ ਕਰਦਾ। ਮੇਰੇ ਛੋਟੇ ਬੇਟੇ ਨੂੰ ਇਹ ਕਦੀ ਪਾਣੀ ਭਰਨ ਜਾਂਦਾ, ਇਹਦੀ ਦੁਕਾਨ ਤੇ ਮੇਰੀ ਦੁਕਾਨ ਦੇ ਵਿੱਚ 10 ਦੁਕਾਨਾਂ ਦਾ ਫਰਕ ਆ। ਮੇਰਾ ਬੱਚਾ ਦੁਕਾਨ ਤੇ ਪਾਣੀ ਭਰਨ ਜਾਂਦਾ, ਕਦੀ ਉਹਦੇ ਉੱਤੇ ਕਾਰ ਚੜਾ ਦਿੰਦਾ, ਕਦੀ ਉਹਦੇ ਮਗਰ ਬੰਦੇ ਲਾ ਦਿੰਦਾ, ਕਦੀ ਉਹਨੂੰ ਗਾਲਾਂ ਕੱਢਦਾ। ਮੈਨੂੰ, ਮੇਰੇ ਬੱਚੇ ਨੂੰ, ਮੇਰੇ ਭਰਾ ਨੂੰ ਇਹਦੇ ਤੋਂ ਖਤਰਾ ਹੈ। 3 ਮਹੀਨੇ ਨਹੀਂ ਭਾਜੀ ਲੰਘਦੇ, ਸਾਡੇ ਤੇ ਝੂਠੀਆਂ ਦਰਖਾਸਤਾਂ ਲਾ ਦਿੰਦਾ, ਕਹਿੰਦਾ ਤੂੰ ਮੇਰੇ ਤੇ ਬੰਦੇ ਪਾਏ। ਝੂਠ, ਇਹਦੇ ਕੋਲ, ਸਾਡੇ ਕੋਲ ਕੋਈ ਪ੍ਰੂਫ ਹੈਗਾ? ਸਾਨੂੰ ਬੰਦੇ ਦਿਖਾਓ, ਬੰਦੇ ਸਾਡਾ ਨਾਂ ਲੈਂਦੇ ਨੇ, ਜਿਹੜੀ ਕਾਰਵਾਈ ਬਣਦੀ ਸਾਡੇ ਤੇ ਕਰੋ, ਨਜਾਇਜ਼ ਨਾ ਕਰੋ।
ਅੱਜ ਕਿਸ ਮਸਲੇ ਵਿੱਚ ਤੁਸੀਂ ਜਿਹੜੀ ਪ੍ਰੈਸ ਕਾਨਫਰੰਸ ਰੱਖੀ?
ਅਸੀਂ ਇਸ ਮਸਲੇ 'ਤੇ ਪ੍ਰੈਸ ਕਾਨਫਰੰਸ ਰੱਖੀ ਹੈ ਵੀ ਸਰ, ਜਿਹੜਾ ਗੁਰਸ਼ਰਨਜੀਤ ਸਿੰਘ ਸ਼ੈਰੀ, ਜੋ ਮੇਰਾ ਦਿਓਰ ਹੈ ਛੋਟਾ, ਇਹਨੇ ਪਹਿਲੇ ਵੀ ਮੇਰੇ ਹਸਬੈਂਡ ਦੇ ਗੁਰਪ੍ਰੀਤ ਦੇ ਉੱਤੇ ਬੇਬੁਨਿਆਦ ਇਲਜ਼ਾਮ ਲਗਾਏ ਆ ਕਿ ਮੇਰੇ ਸ਼ੋਰੂਮ ਨੂੰ ਅੱਗ ਲਗਾਉਣ ਦੇ ਵਿੱਚ ਮੇਰੇ ਦੋ ਬ੍ਰਦਰ ਤੇ ਮੇਰੀ ਇੱਕ ਸਿਸਟਰ ਦਾ ਹੱਥ ਆ, ਜਦ ਕਿ ਇਹਨਾਂ ਨੇ ਸੀਸੀਟੀਵੀ ਫੋਟੋਜ਼ ਜੋ ਵੀ ਵੀਡੀਓ ਲਗਵਾਈ ਆ, ਉਹਦੇ ਵਿੱਚ ਨਕਾਬ ਪਾਏ ਹੋਏ ਨੇ ਜਿਨ੍ਹਾਂ ਨੇ, ਉਹਦੇ 'ਚ ਕੋਈ ਸਾਬਿਤ ਨਹੀਂ ਹੁੰਦਾ ਵੀ ਇਹ ਬੰਦੇ ਉਹੀ ਬ੍ਰਦਰ ਨੇ। ਇਹਨਾਂ ਨੇ ਸ਼ੱਕ ਦੇ ਆਧਾਰ ਤੇ ਕਿਹਾ ਵਾ ਗੁਰਸ਼ਰਨਜੀਤ ਸਿੰਘ ਸ਼ੈਰੀ ਨੇ ਵੀ ਇਹ ਪਰਚੇ ਦੇ ਵਿੱਚ ਇਹ ਬੰਦੇ ਇਹੀ ਨੇ, ਮੈਨੂੰ ਪੂਰਾ ਯਕੀਨ ਹੈ, ਇਹਨਾਂ ਨੇ ਇਹ ਕਿਹਾ ਸੀਗਾ। ਬਟ ਜੋ ਕਿ ਇਹ ਉਸ ਟਾਈਮ ਆਪਣੇ ਘਰ ਪਰਿਵਾਰ ਬੱਚਿਆਂ ਦੇ ਵਿੱਚ ਮੌਜੂਦ ਸੀਗੇ। ਮੈਂ ਸੀਸੀਟੀਵੀ ਫੋਟੋ ਨਾਲ ਵੀਡੀਓ ਪੂਰੀ ਲਗਾਈ ਹੋਈ ਆ, ਉਹਦੇ ਵਿੱਚ ਇਹਨਾਂ ਨੇ ਪੁਲਿਸ ਨੇ ਕੋਈ ਵੀ ਇਹਨਾਂ ਦੇ ਕੋਲੋਂ ਕੁਝ ਵੀ ਪੱਖ ਨਹੀਂ ਸੁਣਿਆ ਇਹਨਾਂ ਦਾ, ਬਿਨ ਕਾਰਵਾਈ ਕੀਤੇ ਪੁਲਿਸ ਨੇ ਅਰੈਸਟ ਕੀਤਾ ਹੈ ਤੇ ਨਾ ਸਾਡਾ ਕੋਈ ਪੱਖ ਇਹਨਾਂ ਨੇ ਸੁਣਿਆ ਤੇ ਸਿੱਧੇ ਇਹਨਾਂ ਨੇ ਜੇਲ੍ਹ ਭੇਜ ਦਿੱਤਾ।
ਜਦੋਂ ਅੱਗ ਲੱਗੀ ਜਦੋਂ ਅੱਗ ਲੱਗੀ ਤੇ ਇਹ ਭਾਈ ਸਾਹਿਬ ਕਿੱਥੇ ਸਨ?
ਆਪਣੇ ਘਰ ਪਰਿਵਾਰ ਦੇ ਵਿੱਚ ਸੀ।
ਇਹਦਾ ਕੋਈ ਤੁਹਾਡੇ ਕੋਲ ਪ੍ਰੂਫ ਜਾਂ ਕੋਈ ਘਰ ਦੀ ਸੀਸੀਟੀਵੀ?
ਹਾਂਜੀ, ਵੀਡੀਓ ਹੈਗੀ ਸੀਸੀਟੀਵੀ ਮੇਰੇ ਕੋਲ 12 ਘੰਟਿਆਂ ਦੀ।
ਤੇ ਹੁਣ ਤੁਸੀਂ ਅੱਜ ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਕਿ ਇਹ ਝੂਠਾ ਬੰਦਾ ਹੈ ਗੁਰਸ਼ਰਨਜੀਤ ਸਿੰਘ ਸ਼ੈਰੀ, ਪ੍ਰੀਤੀ ਅਰੋੜਾ, ਜੋ ਬੇਬੁਨਿਆਦ ਇਲਜ਼ਾਮ ਲਗਾ ਰਹੇ ਆ ਕਿ ਇਹ ਮੇਰੇ ਤੇ ਗੰਨ ਰੱਖ ਕੇ ਜੀ ਮੈਨੂੰ ਧਮਕੀਆਂ ਲਗਾ ਰਹੇ, ਕੇਸ ਵਾਪਸ ਲੈ ਲਾ, ਜਦ ਕਿ ਸਾਡਾ ਕੋਈ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ। ਜੋ ਵੀ ਆ, ਹਾਈ ਕੋਰਟ ਅਦਾਲਤ ਨੇ ਮੇਰੇ ਸਾਹਮਣੇ ਹੀ ਇਹ ਕਿਹਾ ਸੀ ਵੀ ਇਹ ਰੀਅਲ ਬ੍ਰਦਰ ਹੈਗੇ ਨੇ ਤੇ ਅਸੀਂ ਇਹਨਾਂ ਦਾ ਰਾਜੀਨਾਮਾ ਕਰਵਾਉਣਾ ਚਾਹੁੰਦੇ ਆ। ਤੇ ਅਸੀਂ ਮਾਨਯੋਗ ਅਦਾਲਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਸਾਨੂੰ ਅਸੀਂ ਬੇਬੁਨਿਆਦ ਸਾਡੇ ਜਿਹੜੇ ਇਲਜ਼ਾਮ ਲਗਾਏ ਆ, ਉਹ ਬੰਦਾ ਜੋ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਉਹ ਬੇਬੁਨਿਆਦ ਕੱਟ ਰਿਹਾ ਵਾ, ਤੇ ਜੋ ਸੱਚ ਵਾ ਉਹਨੂੰ ਸੱਚ ਨੂੰ ਸਾਹਮਣੇ ਲਿਆਂਦਾ ਜਾਵੇ ਤੇ ਝੂਠ ਨੂੰ ਝੂਠ ਕੀਤਾ ਜਾਵੇ। ਤੇ ਜੱਜ ਸਾਹਿਬ ਨੇ ਇਹੀ ਇਹਨਾਂ ਨੂੰ ਤਰੀਕ ਦੇ ਕੇ ਆਰਡਰ ਕੀਤੇ ਸੀ ਕਿ ਤੁਸੀਂ ਇਹਨਾਂ ਨੂੰ ਬੇਲ ਤੇ ਅਸੀਂ ਬਾਹਰ ਕੱਢ ਰਹੇ ਹਾਂ, ਕਿਉਂਕਿ ਇਹ ਸੀਸੀਟੀਵੀ ਫੋਟੋ ਦੇ ਵਿੱਚ ਬੰਦੇ ਹੈਗੇ ਆ ਕਿ ਇਹ ਆਪਣੇ ਘਰ ਪਰਿਵਾਰ ਦੇ ਵਿੱਚ ਮੌਜੂਦ ਸੀਗੇ। ਤੇ ਗੁਰਸ਼ਰਨਜੀਤ ਸਿੰਘ ਸ਼ੈਰੀ ਨੂੰ ਇਹ 29 ਤਰੀਕ ਨੂੰ ਬੁਲਾਇਆ ਗਿਆ ਹਾਈ ਕੋਰਟ ਦੇ ਵਿੱਚ ਵੀ ਆਪਣਾ ਪੱਖ ਰੱਖੇ ਆਣ ਕੇ ਤੇ ਆਪਣਾ ਰਾਜੀਨਾਮਾ ਕਰੇ ਬੱਚਿਆਂ ਦੇ ਵਿੱਚ ਆਣ ਕੇ ਆਪਣੇ ਭਰਾ ਭਰਾ ਦੇ ਨਾਲ। ਅਸੀਂ ਇਹਨੂੰ ਕੋਈ ਵੀ ਰੰਜਿਸ਼ ਨਹੀਂ ਰੱਖਦੇ ਹੋਏ, ਕੋਈ ਭਾਵਨਾ ਰੱਖਦੇ ਹੋਏ, ਕੋਈ ਵੀ ਇਹਨੂੰ ਕੋਈ ਵੀ ਧਮਕੀ ਨਹੀਂ ਲਗਾਈ ਤੇ ਨਾ ਹੀ ਸਰ ਅਸੀਂ ਇਹਦੇ ਕਦੀ ਵੀ ਆਉਣ ਜਾਣ ਦੇ ਵਿੱਚ ਪਰਿਵਾਰ ਦੇ ਵਿੱਚ ਨਾ ਸਾਡਾ ਪਹਿਲੇ ਵੀ 3 ਸਾਲ ਤੋਂ ਨਾ ਮੇਲ ਸੀ, ਨਾ ਹੋਣਾ ਨਾ ਰਵੇਗਾ। ਬਸ ਅਸੀਂ ਇਹਦੇ ਨਾਲ ਕੋਈ ਗੱਲਬਾਤ ਕਿਸੇ ਕਿਸਮ ਦੀ ਨਹੀਂ ਸਰ ਕੋਈ ਕੀਤੀ ਤੇ ਜੋ ਵੀ ਕੋਰਟ ਮਾਨਯੋਗ ਅਦਾਲਤ ਫੈਸਲਾ ਕਰੇਗੀ ਉਹ ਸਾਨੂੰ ਮਨਜ਼ੂਰ ਰਹੇਗਾ।
ਕੀ ਮਸਲਾ ਹੈਗਾ ਅੱਜ ਜਿਹੜੀ ਪ੍ਰੈਸ ਕਾਨਫਰੰਸ?
ਮਸਲਾ ਸਰ ਕੁਝ ਵੀ ਨਹੀਂ ਆ। ਮੇਰੇ ਸੱਕੀ ਭੈਣ ਪ੍ਰੀਤੀ ਤੇ ਜੀਜਾ ਗੁਰਸ਼ਨ ਸਿੰਘ ਸ਼ੈਰੀ, ਜਿਨ੍ਹਾਂ ਵੱਲੋਂ 2 ਮਹੀਨੇ ਬਾਅਦ ਸਰ ਸਾਨੂੰ ਕਿਤੇ ਨਾ ਕੋਈ ਨਾ ਕੋਈ ਥਾਣੇ ਕਿਤੇ ਨਾ ਕਿਤੇ ਕੋਈ ਸ਼ਿਕਾਇਤ, ਕੋਈ ਪੁਲਿਸ ਦਾ ਫੋਨ ਆਂਦਾ ਜੀ ਕਿ ਤੁਸੀਂ ਇਹ ਕੀਤਾ, ਤੁਸੀਂ ਉਹ ਕੀਤਾ, ਇਹ ਕੀਤਾ, ਪਰ ਆਪਾਂ ਕੀਤਾ ਕੁਛ ਨਹੀਂ ਸਰ। 4 ਸਾਲ ਮੈਂ ਇਹਦੇ ਕੋਲ ਕੰਮ ਕੀਤਾ। ਇਹ ਪਿੱਛੇ 6-8 ਮਹੀਨੇ ਪਹਿਲਾਂ ਇਹ ਦੁਕਾਨ ਤੇ ਅੱਗ ਲੱਗੀ ਸੀ, ਉਦੋਂ ਵੀ ਮੇਰੇ ਕੋਲ ਸੀ, ਇਹਦੇ ਕੋਲ ਕੰਮ ਕਰਦਾ ਸੀ। ਇਸ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਮੇਰੀ ਭੈਣ ਦੀ ਦੁਕਾਨ ਆ ਨੀਤੀ ਅਰੋੜਾ ਦੀ।
ਇੱਥੇ ਇੱਕ ਸਾਲ ਪਹਿਲਾਂ, ਡੇਢ ਸਾਲ ਪਹਿਲਾਂ ਇਹ ਦੁਕਾਨ ਤੇ ਅੱਗ ਲੱਗੀ ਸੀ। ਸਾਨੂੰ ਸਾਰੀ ਮਾਰਕੀਟ ਕਹਿੰਦੀ ਸੀ ਕਿ ਭਾਜੀ ਇਹਨਾਂ ਨੇ ਅੱਗ ਲਗਾਈ, ਇਹਨਾਂ ਨੇ ਅੱਗ ਲਗਾਈ, ਪਰ ਆਪਾਂ ਯਕੀਨ ਨਹੀਂ ਕੀਤਾ ਕਿ ਸਾਡੇ ਸਕੇ ਆ ਕੰਮ ਕਰ ਸਕਦੇ ਆ। ਹੁਣ ਪਿਛਲੇ 6 ਮਹੀਨੇ ਪਹਿਲਾਂ ਇਹਦੀ ਦੁਕਾਨ ਤੇ ਅੱਗ ਲੱਗੀ, ਜਿਹੜੀ ਭਾਜੀ ਵਰਿੰਦਾਵਨ ਸੀਗੀ, ਜਿਹੜੀ ਸਾਨੂੰ ਸ਼ਾਇਦ ਪਤਾ ਵੀ ਨਹੀਂ, ਇਹਨਾਂ ਨੂੰ ਸ਼ਾਇਦ ਪਤਾ, ਮੈਨੂੰ ਪਤਾ ਵੀ ਨਹੀਂ ਸੀ।
ਕਿਸ ਚੀਜ਼ ਦੀ ਦੁਕਾਨ ਹੈ?
ਇਹਨਾਂ ਦੀ ਕੱਪੜੇ ਦੀ ਦੁਕਾਨ ਸੀਗੀ ਭਾਜੀ।
ਭੈਣ ਜੀ ਦੀ ਵੀ ਕੱਪੜੇ ਦੀ, ਤੁਹਾਡੇ ਦੀ?
ਸਾਡੀ ਕੱਪੜੇ ਦੀ ਭਾਜੀ ਅਸੀਂ ਇਹਨਾਂ ਤੋਂ ਬਾਅਦ ਪਾਈ ਆ। ਪਹਿਲਾਂ ਮੈਂ 4 ਸਾਲ ਇਹਦੇ ਕੋਲ ਕੰਮ ਕੀਤਾ।
ਠੀਕ ਹੈ।
ਉਸ ਤੋਂ ਬਾਅਦ ਹੁਣ ਇਹ 2 ਮਹੀਨਿਆਂ ਬਾਅਦ ਭਾਜੀ ਫੋਨ ਆਂਦਾ ਵਾ, ਕਦੀ ਮੈਨੂੰ ਆਂਦਾ, ਕਦੀ ਮੇਰੀ ਭੈਣ ਨੂੰ ਆਂਦਾ ਵਾ ਕਿ ਤੁਸੀਂ ਤੁਹਾਡੇ ਖਿਲਾਫ ਦਰਖਾਸਤ ਆਈ ਹੈ, ਤੁਹਾਡੇ ਜੀਜਾ ਜੀ ਨੇ ਤੇ ਤੁਹਾਡੀ ਭੈਣ ਨੇ ਦਿੱਤੀ ਹੈ, ਥਾਣੇ ਪੇਸ਼ ਹੋਵੋ। ਮੈਂ ਮਾੜਾ ਬੰਦਾ ਭਾਜੀ, ਇਹਨਾਂ ਕੋਲ ਕੰਮ ਛੱਡ ਕੇ ਮੈਂ ਕਿਤੇ ਹੋਰ ਕੰਮ ਕਰ ਰਿਹਾ। ਹੁਣ ਇਹਨਾਂ ਨਾਲ ਕੋਈ ਵਾਸਤਾ ਨਹੀਂ ਹੈ। 2 ਸਾਲ ਹੋ ਗਏ, ਮੇਰਾ ਫੋਨ ਤੁਸੀਂ ਚੈੱਕ ਕਰ ਲਓ, ਇਹਨਾਂ ਨਾਲ ਕੋਈ ਕੰਟੈਕਟ ਨਹੀਂ ਮੇਰਾ ਹੋ ਰਿਹਾ। ਨਾ ਇਹਨਾਂ ਦਾ ਕੋਈ ਫੋਨ ਮੈਨੂੰ ਆ ਰਿਹਾ, ਨਾ ਮੇਰਾ ਕੋਈ ਇਹਨਾਂ ਫੋਨ, ਨਾ ਕੋਈ ਮੇਲ ਹੈ, ਨਾ ਕੋਈ ਮਿਲਣ ਦਾ ਕੋਈ ਵਜ੍ਹਾ ਨਹੀਂ ਭਾਜੀ। ਫਿਰ ਵੀ ਸਾਨੂੰ ਇਹ ਮੈਨੂੰ ਮੇਰੀ ਭੈਣ ਨੂੰ ਨਜਾਇਜ਼ ਤੰਗ ਕਰ ਰਹੇ ਆ।
ਕੀ ਮੰਗ ਕੀ ਕਰਦੇ ਹੋ ਹੁਣ? ਕੋਈ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਦਰਖਾਸਤ ਕੋਈ ਦਿੱਤੀ ਗਈ ਪ੍ਰਸ਼ਾਸਨ ਜਾਂ ਥਾਣੇ ਕੋਈ?
ਸਰ, ਮੰਗ ਅਸੀਂ ਇਹੋ ਹੀ ਕਰ ਰਹੇ ਹਾਂ ਕਿ 6 ਮਹੀਨੇ ਪਹਿਲਾਂ ਭਾਜੀ ਇਹਨੇ ਨਜਾਇਜ਼ ਪਹਿਲੇ ਆਪਣੇ ਦੋ ਭਰਾ, ਇੱਕ ਭੈਣ ਨੂੰ ਕਚਹਿਰੀ 'ਚ ਝੂਠੇ ਪਰਚੇ ਲਵਾ ਕੇ ਅੰਦਰ ਭੇਜਤਾ, ਜਿਹੜੇ ਵਿਚਾਰੇ 6-6 ਮਹੀਨੇ ਨਜਾਇਜ਼, ਜਿਨ੍ਹਾਂ ਕੁਝ ਕੀਤਾ ਕਿ ਨਹੀਂ ਕੀਤਾ ਸਾਨੂੰ ਨਹੀਂ ਪਤਾ, ਪਰ ਉਹ ਸਜ਼ਾ ਕੱਟ ਕੇ ਆ ਚੁੱਕੇ ਆ। ਉਸ ਤੋਂ ਬਾਅਦ ਇਹਨਾਂ ਧਮਕੀ ਦਿੱਤੀ ਮੈਨੂੰ, ਮੇਰੀ ਭੈਣ ਨੂੰ ਤੇ ਮੇਰੇ ਭਾਂਜੇ ਨੂੰ, ਅਕਸ਼ਿਤ ਅਰੋੜਾ ਨੂੰ, ਜੋ ਇਸ ਵਕਤ 15 ਸਾਲ ਦਾ ਵਾ। ਅਸੀਂ ਕੁਝ ਨਹੀਂ ਕੀਤਾ ਭਾਜੀ, ਇਹਨਾਂ ਦੀ ਇੱਕ ਟੈਨਸ਼ਨ ਤੋਂ ਮੇਰੀ ਮਾਤਾ ਨੇ ਕੈਂਸਰ ਲਵਾ ਲਿਆ ਭਾਜੀ, ਉਹਨਾਂ ਨੂੰ ਰੋਗ ਹੋ ਗਿਆ। ਬਸ ਅਸੀਂ ਪ੍ਰਸ਼ਾਸਨ ਤੋਂ ਇਹੋ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਬਸ।
ਦੂਸਰੇ ਤੀਸਰੇ ਮਹੀਨੇ ਨਿਊਜ਼ਾਂ ਕਰਾਉਣਾ।
ਅਸੀਂ ਹੋਰ ਕੁਝ ਨਹੀਂ ਚਾਹੁੰਦੇ ਭਾਜੀ।
ਅਕਸ਼ੇ ਨੂੰ ਤਾਂ ਨਜਾਇਜ਼।
ਅਸੀਂ ਹੋਰ ਕੁਝ ਨਹੀਂ ਚਾਹੁੰਦੇ, ਬਸ ਮੇਰਾ ਪਰਿਵਾਰ ਬਚਾ ਲਓ ਭਾਜੀ। ਇਹ ਬੰਦਾ ਬਹੁਤ ਸ਼ੈਤਾਨ ਹੈ, ਬਹੁਤ ਕਲਾਕਾਰ, ਇਹਦੀ ਪਹੁੰਚ ਬਹੁਤ ਦੂਰ ਦੂਰ ਤੱਕ ਹੈ ਭਾਜੀ। ਕੱਪੜੇ ਦਾ ਕੰਮ ਕਰਦਾ, ਸਿਰਫ ਕੱਪੜੇ ਦਾ ਇੱਕ ਓਟ ਹੈ ਭਾਜੀ, ਬਾਕੀ ਅੰਦਰੋਂ ਡਰੱਗਸ ਦਾ ਕੰਮ ਕਰਦਾ ਹੈ।
ਪ੍ਰੀਤ ਸਿੰਘ।
ਕਿਹੜਾ ਇਲਾਕਾ ਜੀ?
ਮੈਂ ਜੀ ਸ਼ਕਤੀ ਨਗਰ ਚੌਂਕ ਸਪਾਈਸੀ ਹੱਟ ਦੇ ਸਾਹਮਣੇ ਰਹਿੰਦਾ।
ਕੀ ਮਸਲਾ ਕੀ ਹੈਗਾ, ਅੱਜ ਪ੍ਰੈਸ ਕਾਨਫਰੰਸ ਕੀਤੀ?
ਮੇਰਾ ਮਸਲਾ ਜੀ ਇਹ ਵਾ ਕਿ ਮੇਰਾ ਜੋ ਛੋਟਾ ਭਰਾ ਵਾ, ਉਹਨੇ ਪਹਿਲਾਂ ਵੀ ਮੇਰੇ ਤੇ 24/11/2024 ਨੂੰ ਇੱਕ ਝੂਠੀ ਦਰਖਾਸਤ ਦੇ ਕੇ ਮੈਨੂੰ ਥਾਣੇ ਦੇ ਵਿੱਚ ਬੁਲਵਾਇਆ ਗਿਆ, ਜਦੋਂ ਕਿ ਮੇਰੇ ਜਾਣ ਤੋਂ ਪਹਿਲੇ ਪਰਚਾ ਕੱਟਿਆ ਹੋਇਆ ਹੈ, ਜਿਸ ਵਿੱਚ ਮੇਰੀ ਕੋਈ ਇਨਵੋਲਵਮੈਂਟ ਨਹੀਂ ਸੀ। ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਣੇ ਸਾਰੇ ਪ੍ਰੂਫ ਲਗਾਏ ਕਿ ਜਿਸ ਟਾਈਮ ਉਹਦੇ ਅੱਗ ਲੱਗੀ ਮੈਂ ਆਪਣੇ ਘਰ 'ਚ ਹਾਂ ਤੇ ਲੋਕੇਸ਼ਨਾਂ ਲਾਈਆਂ, ਜਿਸ ਤੋਂ ਮੈਨੂੰ ਮਾਨਕੋਟ ਹਾਈ ਕੋਰਟ ਨੇ ਬੇਲ ਦਿੱਤੀ ਹੈ। ਮੈਨੂੰ 13 ਤਰੀਕ ਨੂੰ ਬੇਲ ਮਿਲੀ ਹੈ ਤੇ ਅੱਜ ਮੈਂ 13 ਤਰੀਕ ਨੂੰ ਬੇਲ ਲੈ ਕੇ ਅੱਜ 10 ਦਿਨ ਹੋਏ। ਮੈਂ ਨਾ ਇਹ ਕੋਈ ਕਿਸੇ ਤਰ੍ਹਾਂ ਦੀ ਵੀ ਰੰਜਿਸ਼ ਭਾਵਨਾ ਇਹਦੇ ਬਾਰੇ ਨਹੀਂ ਰੱਖੀ ਹੋਈ ਸ਼ੈਰੀ ਬਾਰੇ, ਕਿਉਂਕਿ ਜੇ ਇਹਦੀ ਦੁਕਾਨ ਤੇ ਜਿਹਨੇ ਵੀ ਅੱਗ ਲਾਈ ਹੈ, ਜਦੋਂ ਕਿ ਚਾਹੀਦਾ ਕਿ ਉਹਨੂੰ ਫੜਨਾ ਜਿਹਦੇ ਨੇ ਨਜਾਇਜ਼ ਆਪਣੇ ਸਕੇ ਭੈਣ ਭਰਾਵਾਂ ਤੇ ਇਹ ਦਰਖਾਸਤ ਦੇ ਦਿੰਦਾ। ਸਾਡਾ ਕੋਈ ਵੀ ਐਸੀ ਬਰਬਾਦੀ 'ਚ ਜਾਂ ਕੋਈ ਕਸੂਰ ਨਹੀਂ ਹੈਗਾ, ਨਾ ਅਸੀਂ ਇਹਦੀ ਕੋਈ ਬਰਬਾਦੀ ਚਾਹੁੰਦੇ ਹਾਂ। ਤੇ ਹੁਣ ਇਹ ਕੱਲ ਅੱਜ ਨਵਾਂ ਨਾਂ ਲਾਤਾ ਜੀ ਇਹਨੇ ਕਿ ਧਮਕੀਆਂ ਦਵਾ ਤੇ, ਜਦੋਂ ਕਿ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਆ ਕਿ ਮੈਂ ਤੁਸੀਂ ਕਹੋ ਤੇ ਮੈਂ ਹਾਜ਼ਰੀ ਦੇਣ ਨੂੰ ਵੀ ਤਿਆਰ ਆ ਕਿ ਮੈਂ ਸ਼ੈਰੀ ਦੇ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਨੁਕਸਾਨ ਆਦਿ ਦੇ ਵਿੱਚ ਮੇਰਾ ਕੋਈ ਜ਼ਿੰਮੇਵਾਰੀ ਨਹੀਂ ਹੈ।
ਜੋ ਵੀ ਇਹ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ, ਜੋ ਮਾਨਯੋਗ ਅਦਾਲਤ ਫੈਸਲਾ ਕਰੇਗੀ, ਉਹ ਮੈਨੂੰ ਮਨਜ਼ੂਰ ਹੈ।
ਜਿਹੜੀ ਅੱਗ ਲੱਗੀ ਸੀ ਜਦੋਂ ਤੁਹਾਡੇ ਤੇ ਪਰਚਾ ਹੋਇਆ, ਉਹਦੀ ਕੋਈ ਸੀਸੀਟੀਵੀ ਆਈ ਜਾਂ ਕੌਣ ਲੋਕ ਸਨ, ਕੋਈ ਹੰਗਾਲੀ ਗਈ ਉਹਦੀ?
ਨਹੀਂ ਜੀ, ਇਹਨਾਂ ਨੇ ਜੋ ਲਗਾਈ ਆ, ਉਹਦੇ ਵਿੱਚ ਜੋ ਵੇਖਿਆ, ਦੋ ਮੁੰਡੇ ਕਟਿੰਗ ਵਾਲੇ ਤੇ ਨਾਲ ਇੱਕ ਲੇਡੀ। ਸ਼ੱਕ ਦੇ ਆਧਾਰ ਤੇ ਸ਼ੈਰੀ ਨੇ ਪਰਚਾ ਕਰਾਤਾ, ਜਦੋਂ ਕਿ ਆਪਾਂ ਇਹਦਾ ਕੋਈ ਵੀ ਨੁਕਸਾਨ ਨਹੀਂ ਕੀਤਾ। ਨਾ ਇਹਨੇ ਸਾਡੀ ਕੋਈ ਪੁਲਿਸ ਨੇ ਸਾਡੀ ਇਨਕੁਆਇਰੀ ਕੀਤੀ, ਨਾ ਸਾਡੇ ਬਾਰੇ ਪਤਾ ਕੀਤਾ ਕਿ ਇਹ ਕਿੱਥੇ ਸੀ ਉਸ ਟਾਈਮ, ਲੋਕੇਸ਼ਨਾਂ ਕਿੱਥੇ ਆ, ਵੀਡੀਓ ਕਿੱਥੇ ਆ। ਨਜਾਇਜ਼ ਸਾਨੂੰ ਫਸਾ ਕੇ 5.5 ਮਹੀਨੇ ਮੈਂ ਜੇਲ੍ਹ ਕੱਟ ਕੇ ਆਇਆ, ਬਿਲਕੁਲ ਬੇਬੁਨਿਆਦ, ਨਜਾਇਜ਼।
ਜਿਹੜੀ ਤੁਸੀਂ ਹੁਣ ਜੇਲ੍ਹ ਕੱਟ ਕੇ ਆਏ ਹੋ, ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ ਤੇ ਹੁਣ ਕੀ ਦਰਖਾਸਤ ਜਿਹੜੀ ਤੁਹਾਡੇ ਤੇ?
ਸਰ, ਮੈਂ 13 ਤਰੀਕ ਨੂੰ ਆਇਆ ਤੇ ਇਹਨੇ ਹੁਣ ਦਰਖਾਸਤ ਨਵੀਂ ਇੱਕ ਕੱਲ ਮੈਨੂੰ ਫੋਨ ਆਇਆ ਕਿ ਜੀ ਤੁਹਾਡੇ ਬ੍ਰਦਰ ਨੇ ਇੱਕ ਤੁਹਾਡੇ ਤੇ ਇੱਕ ਉਹਨਾਂ ਆਪਣੀ ਸਾਲੀ ਦੇ ਵੱਲੋਂ ਦਰਖਾਸਤ ਦਿੱਤੀ ਹੈ ਕਿ ਜੀ ਤੁਸੀਂ ਉਹਨੂੰ ਕੋਈ ਧਮਕੀਆਂ ਦੇ ਨਾ ਆਪਾਂ ਕੋਈ। ਅੱਜ ਮੈਂ ਪਹਿਲੀ ਵਾਰੀ ਇਸ ਪ੍ਰੈਸ ਕਾਨਫਰੰਸ 'ਚ ਦੱਸਣਾ ਚਾਹੁੰਦਾ, ਜਿਸ ਕੁੜੀ ਦਾ ਨਾਂ ਨਿਧੀ ਦਾ ਲਾ ਰਹੇ, ਉਹਨੂੰ ਮੈਂ ਅੱਜ ਇਸ ਮਸਲੇ ਦੇ ਵਿੱਚ ਆ ਕੇ ਮਿਲਿਆ ਵਾਂ ਕਿ ਭੈਣੇ ਇਹਨੇ ਪਹਿਲਾਂ ਮੇਰੇ ਨਾਲ ਨਜਾਇਜ਼ ਕੀਤੀ, ਹੁਣ ਤੇਰੇ ਨਾਲ ਨਜਾਇਜ਼ ਕਰ ਰਿਹਾ। ਜਦੋਂ ਕਿ ਭਾਵੇਂ ਤੇਰੇ ਕੋਲ ਅੱਜ ਮਾਇਆ ਵਾਧੂ ਆ ਗਈ, ਪਰ ਤੂੰ ਐ ਨਾ ਵੇਖ, ਤੂੰ ਆਪਣੇ ਰਿਸ਼ਤੇ ਬੇਨਕਾਬ ਕਰ ਦੇ। ਸਾਨੂੰ ਤਾਂ ਕਿਸੇ ਤੋਂ ਇਹ ਵੀ ਪਤਾ ਲੱਗਾ ਕਿ ਸ਼ੈਰੀ ਚਿੱਟੇ ਆਦ ਵੀ ਵੇਚਦਾ ਹੈ, ਕਿਉਂਕਿ ਤੁਸੀਂ ਵੀ ਦੱਸ ਸਕਦੇ 3-4 ਸਾਲਾਂ 'ਚ ਬੰਦਾ 3-4 ਕਰੋੜ ਦਾ ਮਾਲਕ ਕਿੱਦਾਂ ਬਣ ਸਕਦਾ। ਨੰਬਰ 2 ਸਰ, ਇਹਨੇ ਆਪਣੇ ਸ਼ੋਰੂਮ ਨੂੰ ਆਪ ਹੀ ਅੱਗ ਲਗਾਈ, ਜਿਹਦਾ ਇਹਨੇ ਇੰਸ਼ੋਰੈਂਸ ਲਈ ਹੈ। ਮੈਂ ਤੇ ਮਾਨਯੋਗ ਅਦਾਲਤ ਦੇ ਵਿੱਚ ਉਹ ਵੀ ਬੇਨਤੀ ਕਰਨੀ ਹੈ ਕਿ ਇਹਨੇ ਹਾਈ ਕੋਰਟ ਨੂੰ ਵੀ ਚੈਲੰਜ ਕਰਕੇ ਇੰਸ਼ੋਰੈਂਸ ਲੈਣ ਦੇ ਪਿੱਛੇ ਸਾਨੂੰ ਆਪਣੇ ਪਰਿਵਾਰ ਨੂੰ ਜੇਲ੍ਹਾਂ ਦੇ ਵਿੱਚ ਸੁੱਟਤਾ। ਪਹਿਲਾਂ ਆਪਣੇ ਘਰਦਿਆਂ ਨੂੰ ਸੁੱਟਿਆ, ਹੁਣ ਆਪਣੇ ਸਹੁਰੇ ਪਰਿਵਾਰ ਤੇ ਨਜਾਇਜ਼ ਕਰਨਾ ਚਾਹੁੰਦਾ।
ਕਿਹੜੀ ਜਗ੍ਹਾ ਰਹਿੰਦਾ ਹੈ ਸ਼ੈਰੀ?
ਇਹ ਸ਼ੈਰੀ ਦੇ ਬਾਰੇ ਜੀ, ਇਹ ਫਤਿਹ ਸਿੰਘ ਕਲੋਨੀ, ਪਹਿਲਾਂ ਇਹਨੇ ਪਲਾਟ ਲਿਆ ਸੀ, ਆਪਣੇ ਸਹੁਰਿਆਂ ਦੀ ਮਦਦ ਦੇ ਨਾਲ ਇਹਨੂੰ ਸ਼ੋਰੂਮ ਵੀ ਮਿਲ ਗਏ ਤੇ ਹੁਣ ਇਹ ਕਿਤੇ ਸਪਰਿੰਗ ਡੇਲਸ ਦੇ ਲਾਗੇ ਕੋਠੀ ਲਈ। ਜਦੋਂ ਅੱਜ ਤੱਕ ਮੈਂ ਪਿਛਲਾ ਰਿਕਾਰਡ ਵੀ ਫੋਲ ਲਓ, ਮੈਂ ਅੱਜ ਤੱਕ ਉਹ ਜਦੋਂ ਦਾ ਵੀ ਇਹਨੇ ਕੋਠੀ ਮੈਂ ਅੱਜ ਤੱਕ ਨਾ ਇਹ ਜਿਹੜੀ ਦੁਕਾਨ ਸੜੀ ਵੀ ਹੈ, ਉਹ ਨਾ ਉੱਥੇ ਕਦੀ ਗਿਆ ਤੇ ਨਾ ਹੀ ਕਦੀ ਇਹਦੇ ਨਾਲ ਕਦੀ ਮੇਰਾ ਲਿੰਕ 'ਚ ਰਿਹਾ।
ਅੱਜ ਹੁਣ ਤੁਸੀਂ ਪ੍ਰੈਸ ਕਾਨਫਰੰਸ 'ਚ ਕੀ ਪ੍ਰਸ਼ਾਸਨ ਕੋਲੋਂ ਮੰਗ ਕੀ ਕਰਦੇ?
ਮੈਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦਾ ਕਿ ਚਲੋ ਜਿਹੜਾ ਇਹਨੇ ਪਰਚਾ ਕਰਾਇਆ, ਮੈਂ ਉਹਦੇ ਵਿੱਚ ਚਾਹੇ ਜੇਲ੍ਹ ਕੱਟ ਕੇ ਆਇਆ ਵਾਂ, ਮੈਂ ਉਹਦੇ ਵਿੱਚ ਆਪਣਾ ਪੱਖ ਮਾਨਯੋਗ ਅਦਾਲਤ 'ਚ ਰੱਖ ਰਿਹਾ ਤੇ ਮੈਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸ਼ੈਰੀ ਝੂਠੀਆਂ ਤੇ ਮਨਘੜਤ ਕਹਾਣੀਆਂ ਬਣਾ ਕੇ ਪ੍ਰਸ਼ਾਸਨ ਨੂੰ ਗੁੰਮਰਾਹ ਕਰਦਾ ਤੇ ਦਿਮਾਗੀ ਹਰਾਸਮੈਂਟ ਕਰਦਾ ਵਾ। ਸਾਡਾ ਇਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ। ਜੋ ਅਸੀਂ ਇਹਨੂੰ ਨਾ ਕਦੀ ਕੋਈ ਧਮਕੀ ਦਿੱਤੀ, ਨਾ ਕਦੀ ਕਾਲ ਕੀਤੀ ਹੈ। ਤੇ ਜੋ ਕਰੇਗੀ ਅਦਾਲਤ, ਉਹਦਾ ਮੈਨੂੰ ਫੈਸਲਾ ਮਨਜ਼ੂਰ ਹੋਏਗਾ। ਤੇ ਜਿਹੜਾ ਇਹਦੇ ਉੱਤੇ ਜਿਹੜੇ ਨੇ ਹੁਣ ਨਵੀਂ ਦਰਖਾਸਤ ਦੇ ਕੇ ਨਜਾਇਜ਼ ਪੁਲਿਸ ਨੂੰ ਜ਼ੋਰ ਪਵਾ ਰਿਹਾ ਲੀਡਰਾਂ ਦਾ ਜਾਂ ਕਿਸੇ ਦਾ ਵੀ, ਉਹ ਪਤਾ ਲੱਗੇ ਕਿ ਜਿਹੜੇ ਅਸਲੀ ਗੁਨਾਹਗਾਰ ਸਲਾਖਾਂ ਮਗਰ ਆ ਤੇ ਜਿਹੜੇ ਨਜਾਇਜ਼ ਕੱਟੇ ਉਹਨਾਂ ਨੂੰ ਨਜਾਇਜ਼ ਨਾ ਕਟਵਾਵੇ ਵੀ।
ਮੇਰਾ ਨਾਮ ਗੁਰਸ਼ਰਨਜੀਤ ਸਿੰਘ ਸ਼ੈਰੀ ਹੈ ਜੀ।
ਗੁਰਸ਼ਰਨ ਜੀ, ਕੀ ਮਸਲਾ ਚੱਲ ਰਿਹਾ ਹੈ? ਤੁਹਾਡੇ ਤੇ ਐਲੀਗੇਸ਼ਨ ਲੱਗ ਰਿਹਾ ਹੈ ਕਿ ਤੁਸੀਂ ਜਿਹੜਾ ਉਹਨਾਂ ਤੇ ਝੂਠੇ ਨਜਾਇਜ਼ ਪਰਚੇ ਗੁਰਪ੍ਰੀਤ ਸਿੰਘ ਤੇ ਜਾਂ ਹੋਰ ਜਿਹੜੇ ਉਹਨਾਂ ਦੇ ਬ੍ਰਦਰ ਨੇ ਉਹਨਾਂ ਤੇ ਕਰਵਾ ਰਹੇ ਹੋ, ਤੇ ਲੇਡੀਜ਼ ਵੀ ਹੈ ਜਿਹੜੀ ਤੁਹਾਡੀ ਸਾਹਮਣੇ।
ਹਾਂਜੀ ਸਰ, ਕੋਈ ਨਜਾਇਜ਼ ਪਰਚੇ ਨਹੀਂ ਹੈ ਜੀ। ਸਰ, ਜੇ ਆਪਾਂ ਮੰਨ ਲਓ ਇਸ ਚੀਜ਼ ਨੂੰ ਬਰੀਕੀ ਨਾਲ ਦੇਖੀਏ ਸਰ, ਤੇ ਸਾਰੀ ਇਨਵੈਸਟੀਗੇਸ਼ਨ ਜੋ ਸਭ ਕਰ ਰਹੇ ਸਰ, ਇਹ ਮੰਨ ਲਓ ਕਿ ਇਹਨਾਂ ਦਾ ਇੱਕ ਬੰਦੇ ਨੇ ਤੇ ਸਰ ਇਹ ਤੇ ਮੇਰੇ ਕਹਿਣ ਨਾਲ ਹੀ ਪਰਚੇ ਹੁੰਦੇ ਹੁੰਦੇ ਤੇ ਸਰ ਫਿਰ ਤੇ ਹਰ ਕੋਈ ਪਰਚੇ ਕਰਾ ਲੈਂਦਾ। ਠੀਕ ਹੈ ਸਰ। ਇਹ ਸਰ ਜੋ ਮੇਰੇ ਸੀਸੀਟੀਵੀ ਵਿੱਚ ਦਿਖ ਰਿਹਾ ਜੀ ਸਰ, ਮੈਨੂੰ ਇਹ ਸਰ ਇੱਕ ਗੱਲ ਨਹੀਂ ਹੈ ਇਹ ਸਰ, ਮੈਨੂੰ ਇਹਨਾਂ ਨੇ 9 ਤਰੀਕ, ਮੈਨੂੰ 31 ਅਗਸਤ ਤੋਂ ਧਮਕੀਆਂ ਦੇ ਰਹੇ ਸੀ ਮੇਰੇ ਸਕੇ ਭਰਾ, 31 ਅਗਸਤ 2024 ਤੋਂ। ਠੀਕ ਹੈ ਸਰ। ਮੈਂ ਸਰ 1.5-2 ਮਹੀਨੇ ਬਰਦਾਸ਼ਤ ਕੀਤਾ ਕਿ ਚੱਲ ਯਾਰ ਭਰਾ ਵਾ, ਆਪੇ ਟਲ ਜਾਣਗੇ, ਟਲ ਜਾਣਗੇ, ਟਲ ਜਾਣਗੇ। ਠੀਕ ਹੈ ਸਰ। ਤੇ 9 ਨਵੰਬਰ 2024 ਨੂੰ ਸਰ ਮੈਨੂੰ ਇੱਕ 8 ਨਵੰਬਰ ਦੀ ਗੱਲ ਹੈ ਜੀ, ਮੈਨੂੰ ਇੱਕ ਗੁਰਪਾਲ ਸਿੰਘ ਦੀ ਥ੍ਰੈਟ ਆਂਦੀ ਆ। ਪਹਿਲਾਂ ਇੱਕ ਵੌਇਸ ਕਾਲ ਆਂਦੀ ਹੈ ਜੀ, ਜਿਹਦੀ ਮੈਂ ਰਿਕਾਰਡਿੰਗ ਨਹੀਂ ਕਰ ਪਾਇਆ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਲਿੰਕਨ ਤੇ ਗੁਰਪਾਲ ਸਿੰਘ ਮੈਨੂੰ ਸ਼ਰੇਆਮ ਕਹਿ ਰਿਹਾ ਕਿ ਇਹ ਜਿਹੜਾ ਸ਼ੋਰੂਮ ਆ, ਇਹ ਸਾਡੇ ਪਿਓ ਦੇ ਪੈਸਿਆਂ ਨਾਲ ਬਣੇ ਆ। ਠੀਕ ਹੈ ਜੀ। ਮੇਰੇ ਪਿਤਾ ਜੀ ਗੁਰਵਿੰਦਰ ਸਿੰਘ ਲਾਲੀ ਸਤਿਕਾਰਯੋਗ ਆ ਜੀ, ਸਵਰਗਵਾਸੀ ਗੁਰਵਿੰਦਰ ਸਿੰਘ ਲਾਲੀ ਦੀ 4/7/24 ਨੂੰ ਡੈਥ ਹੋ ਚੁੱਕੀ ਹੈ ਜੀ। ਠੀਕ ਹੈ ਜੀ। ਇਹ ਸਾਰਾ ਉਹਨਾਂ ਦੀ ਡੈਥ ਤੋਂ ਬਾਅਦ ਹੀ ਸਾਰਾ ਸਿਸਟਮ ਮਤਲਬ ਖਰਾਬ ਹੋਇਆ ਜੀ।
ਉਹ ਤੁਹਾਡੇ ਭਰਾ ਨੇ ਸਕੇ?
ਹਾਂਜੀ ਸਰ, ਸਕੇ ਭਰਾ ਹੈ ਜੀ। ਮੇਰੇ ਫਾਦਰ ਸਾਹਿਬ ਤੇ ਅੱਡ ਰਹਿੰਦੇ ਸੀ ਜੀ ਪੱਟੀ, ਇਹ ਸਾਰੇ ਸ਼ਹਿਰ ਨੂੰ ਪਤਾ ਜੀ ਗੁਰਵਿੰਦਰ ਸਿੰਘ ਲਾਲੀ ਇੱਕ ਕੈਸੀ ਸ਼ਖਸੀਅਤ ਸੀ। ਠੀਕ ਹੈ ਜੀ। ਔਰ ਫਾਸਟਵੇ ਕੇਬਲ ਦਾ ਕਾਰੋਬਾਰ ਕਰਦੇ ਸੀ। ਉਹਨਾਂ ਨੇ ਇੱਕ ਆਪਣੀ ਅਲੱਗ ਪਹਿਚਾਣ ਬਣਾਈ ਪੱਟੀ ਜਾ ਕੇ। ਅਸੀਂ ਸਾਰੇ ਭਰਾ ਬੇਦਖਲ ਆ ਜੀ। ਗੁਰਪ੍ਰੀਤ ਸਿੰਘ ਲਿੰਕਨ ਨੂੰ ਬੇਦਖਲੀ ਮਿਲੀ ਹੈ ਜੀ, ਗੁਰਪਾਲ ਸਿੰਘ ਰੋਬਿਨ ਨੂੰ ਬੇਦਖਲੀ ਮਿਲੀ ਹੈ ਜੀ, ਮੈਨੂੰ ਬੇਦਖਲੀ ਮਿਲੀ ਹੈ ਜੀ, ਈਵਨ ਮੇਰੀ ਮੰਮੀ ਨੂੰ ਬੇਦਖਲੀ ਮਿਲੀ ਹੈ ਕਿ ਮੇਰੇ ਭਰਾਵਾਂ ਦੇ ਤੇ ਮੇਰੇ ਪਰਿਵਾਰ ਦੇ ਵਿਹਾਰ ਕਰਕੇ। ਠੀਕ ਹੈ ਜੀ। ਉਹ 'ਚ ਗਲਤੀ ਕੀ ਸੀ ਜੀ? ਆਪਾਂ ਗੁਰਪ੍ਰੀਤ ਸਿੰਘ ਲਿੰਕਨ ਦੇ ਵਿਆਹ ਤੇ ਗਏ ਹਾਂ ਸਾਰੇ ਜਾਣੇ, ਤੇ ਪਾਪਾ ਉਸ ਵਿਆਹ ਦੇ ਖਿਲਾਫ ਹੀ। ਠੀਕ ਹੈ ਜੀ। ਉਹਨਾਂ ਨੇ ਗੁੱਸੇ ਨਾਲ ਸਾਨੂੰ ਸਾਰੇ ਪਰਿਵਾਰ ਨੂੰ ਬੇਦਖਲ ਕਰ ਦਿੱਤਾ। ਠੀਕ ਹੈ ਜੀ। ਆਪਾਂ ਇੱਕ ਉਦੋਂ ਵੀ ਸਰ ਕਿੰਨਾ ਦਾ ਜਦੋਂ ਬੇਦਖਲੀਆਂ ਹੋਈਆਂ ਸਾਡੀਆਂ, ਤੇ ਆਪਾਂ ਕਿੰਨਾ ਦਾ ਕੋਈ ਨਹੀਂ ਕਿਹਾ ਕਿ ਇੱਕ ਭਰਾ ਦੇ ਵਿਆਹ ਤੇ ਸ਼ਰੀਕ ਹੋਏ ਆ ਤੇ ਪਾਪਾ ਗੁੱਸੇ ਵਾਲੇ ਸੀ। ਠੀਕ ਹੈ। ਪਿਓ ਜੋ ਮਰਜ਼ੀ ਕਰ ਸਕਦਾ, ਪਿਓ ਦਾ ਗੁੱਸਾ ਜਾਇਜ਼ ਹੈ ਜੀ। ਠੀਕ ਹੈ। ਉਸ ਤੋਂ ਬਾਅਦ ਸਰ ਪਾਪਾ ਅਲੱਗ ਰਹਿਣ ਲੱਗ ਗਏ। 2008 ਤੋਂ ਮੇਰੇ ਪਾਪਾ ਪੱਟੀ ਕੰਮ ਕਰ ਰਹੇ ਸੀ। ਉਹਨਾਂ ਨੇ ਆਪਣਾ ਉੱਥੇ ਸਾਰਾ ਸਿਸਟਮ ਬਣਾਇਆ ਸਭ, ਮਤਲਬ ਤਿੰਨਾਂ ਜਣਿਆਂ ਮੇਰਾ ਪਿਓ ਉੱਥੋਂ ਗਿਆ ਸੀ, ਕੱਪੜੇ ਕੋਈ ਪੈਸਾ ਨਹੀਂ ਖੜਿਆ, ਕੋਈ ਕੱਪੜਾ ਨਹੀਂ ਖੜਿਆ, ਉੱਥੇ ਇੱਕ ਨੈਟਵਰਕ ਬਣਾਇਆ ਔਰ ਅੱਜ ਉਹ ਫਰਮ ਫਾਸਟਵੇ ਕੇਬਲ ਦੇ ਆਪਰੇਟਰ ਹੈ ਜੀ, ਮੇਨ ਮੈਨੇਜਮੈਂਟ ਕਰ ਰਹੇ ਸੀ। ਮੇਰੇ ਪਾਪਾ ਨੈਟ ਪਲੱਸ ਦਾ ਕੰਮ ਕਰ ਰਹੇ ਸੀ। ਤੇ ਮੇਰੇ ਭਰਾਵਾਂ
ਜਿਹੜੀ ਨਵੰਬਰ ਮਹੀਨੇ ਅੱਗ ਲੱਗੀ ਆ, ਉਹਦੀ ਕੀ ਸੱਚਾਈ ਹੈ?
ਸਰ ਸੱਚਾਈ ਹੈ ਜੀ, ਮੇਰੇ ਜਿਹੜੇ ਭਰਾ ਸੀ ਜੀ ਮੈਨੂੰ ਥ੍ਰੈਟਸ ਕਰ ਰਹੇ ਸੀ। ਮੇਰੇ ਪਿਓ ਦਾ ਮੇਰੇ ਨਾਲ ਕਿੰਨਾ ਦਾ ਹੈਗਾ ਸੀ ਬੌਂਡ ਚੰਗਾ ਸੀ। ਕਦੀ ਮੇਰੇ ਪਾਪਾ ਮੈਨੂੰ 10-20 ਹਜ਼ਾਰ ਰੁਪਇਆ ਪਾਉਂਦੇ ਸੀ, ਕਦੀ ਮੇਰੇ ਕੋਲ ਲੈ ਲੈਂਦੇ ਸੀ। ਮੇਰੇ ਕੋਲ ਮੈਂਸ਼ਨ ਕੀਤੀਆਂ ਜੀ, ਜਿਹੜੇ ਆਈਓ ਨੂੰ ਦਿੱਤੀਆਂ ਜੀ ਸਾਰੀਆਂ ਸਰ, ਸਾਡੇ ਕੋਲ ਸਾਰਾ ਰਿਕਾਰਡਿੰਗਸ ਪਈਆਂ ਜੀ। ਸਰ ਕਿੰਨਾ ਦਾ ਤਿੰਨ ਬੰਦੇ ਦੁਕਾਨ ਦੇ ਅੰਦਰ ਆ ਰਹੇ ਆ, ਠੀਕ ਹੈ ਜੀ, ਜਿਹਦੇ ਵਿੱਚ ਮੰਨ ਲਓ ਸ਼ਰੇਆਮ ਬੰਦੇ ਪਛਾਣੇ ਜਾ ਰਹੇ ਆ ਜੀ। ਹੁਣ ਮੇਰੀ ਗੱਲ ਨਾਲ ਮਾਈਂਡ ਨਾ ਕਰਿਓ ਸਰ, ਤੁਹਾਡੇ ਭਰਾ ਨੂੰ ਤੁਸੀਂ ਪਛਾਣੋਗੇ, ਆਪਣੇ ਭਰਾ ਨੂੰ ਮੈਂ ਪਛਾਣਾਂਗਾ। ਠੀਕ ਹੈ ਸਰ, ਠੀਕ ਹੈ ਜੀ। ਹੁਣ ਹਾਂਜੀ ਸਰ, ਉਹ ਮੇਰੀ ਸਕੀ ਭੈਣ ਹੈ ਜੀ।
ਕੋਈ ਲੇਡੀਜ਼ ਵੀ ਹੈਗੇ ਉਹਨਾਂ ਨਾਲ?
ਔਰ ਉਹ ਸਰ ਉਹਦਾ ਤੇ ਪ੍ਰੋਪਰ ਮਤਲਬ ਉਹ ਕੈਮਰੇ ਲਾ ਰਹੀ ਹੈ ਤੇ ਉਹਦਾ ਅੰਦਰ ਵੜਦੇ ਆ ਸਰ ਦੁਕਾਨ ਦੇ ਅੰਦਰ, ਔਰ ਸਰ ਅੰਦਰ ਵੜ ਕੇ ਕੈਮਰੇ ਉਤਾਰ ਰਹੀ ਹੈ। ਜਦੋਂ ਇੱਕ ਕੈਮਰਾ ਉੱਚਾ ਸੀ, ਉਹਦੇ ਵਿੱਚ ਉਹਦਾ ਪ੍ਰੋਪਰ ਫੇਸ ਨਜ਼ਰ ਆ ਰਿਹਾ ਸਰ।
ਠੀਕ ਹੈ ਜੀ। ਔਰ ਜਦੋਂ ਮੈਂ ਜੀ ਦਿੱਲੀ ਮਾਲ ਲੈਣ ਗਿਆ ਵਾਂ, ਦਿੱਲੀ ਮਾਲ ਲੈਣ ਜਾਣ ਕਰਕੇ ਮੈਨੂੰ ਅਚਾਨਕ ਇੱਕ ਫੋਨ ਆਂਦਾ ਜੀ, ਠੀਕ ਹੈ, ਜਿਹਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਗਿਆ ਕਿ ਭਾਜੀ, ਤੁਹਾਡੀ ਦੁਕਾਨ ਦੇ ਅੰਦਰ ਇਦਾਂ ਚੋਰ ਵੜੇ ਆ। ਠੀਕ ਹੈ ਸਰ। ਮੈਂ ਸਰ ਆਪਣੇ ਮੇਰੀ ਦੁਕਾਨ ਦੀਆਂ ਦੋਵੇਂ ਚਾਬੀਆਂ, ਦੋਵੇਂ ਦੁਕਾਨ ਦੀਆਂ ਚਾਬੀਆਂ, ਮੇਰੇ ਬੱਚੇ ਦੁਕਾਨਾਂ ਤੇ ਬੈਠੇ ਸੀ ਕਿ ਆਪਾਂ ਸਵੇਰੇ ਗਏ ਹਾਂ, ਸ਼ਾਮ ਤੱਕ ਵਾਪਸ ਆ ਜਾਣਾ, ਸਾਨੂੰ ਨਹੀਂ ਪਤਾ ਕਿ ਸਾਡੀ ਉੱਥੇ ਗੱਡੀ ਦਾ ਚਲਾਨ ਹੋਣ ਕਰਕੇ, ਜਿਹਦੇ ਮੈਂ ਕਾਗਜ਼ ਤੁਹਾਨੂੰ ਸਾਰੇ ਪ੍ਰੂਫ ਕਰਾ ਦਾਂਗਾ।
ਕਿਸ ਟਾਈਮ ਤੇ ਕਿਸ ਤਰੀਕ ਨੂੰ ਆਇਆ ਉਹ?
ਸਰ, ਇਹ ਜੀ 22 ਤਰੀਕ ਦੀ ਅਰਲੀ ਮਾਰਨਿੰਗ 3 ਵੱਜ ਕੇ ਤੇ ਤਕਰੀਬਨ 3 ਵਜੇ ਦਾ ਟਾਈਮ ਹੋਣਾ ਜੀ। ਠੀਕ ਹੈ ਜੀ, 3 ਵਜੇ ਦਾ ਟਾਈਮ ਆ। ਮੈਨੂੰ ਅਚਾਨਕ ਫੋਨ ਆਇਆ ਕਿ ਭਾਜੀ, ਮੈਂ ਦਿੱਲੀ ਉਹਦੇ ਹੋਟਲ 'ਚ ਹੈਗਾ ਜੀ, ਆਪਣਾ ਹੋਟਲ ਮੇਰੇ 105 ਨੰਬਰ ਕਮਰਾ ਜੀ, ਇਹ ਹੋਟਲ ਦਾ ਮੇਰੇ ਦਿਮਾਗ 'ਚ ਨਹੀਂ ਹੈਗਾ, ਬਾਕੀ ਜੇ ਕਹੋ ਤਾਂ ਵੀ ਦੱਸ ਦਾਂਗਾ ਤੁਹਾਨੂੰ ਮੈਂ। ਤੇ ਉਹ 105 ਨੰਬਰ ਕਮਰੇ ਮੈਂ ਉੱਥੇ ਰਿਹਾ ਜੀ। ਅਚਾਨਕ ਮੈਨੂੰ ਫੋਨ ਆਂਦਾ, ਰਾਤ ਦਾ ਟਾਈਮ ਆ, ਫੋਨ ਸੁਣਦਿਆਂ ਮੈਂ ਘਬਰਾ ਜਾਂਦਾ ਜੀ। ਮੈਂ ਆਪਣੀ ਮੇਰੀ ਦੁਕਾਨ ਵਾਇਰਲੈਸ ਕੈਮਰੇ ਆ ਜੀ, ਠੀਕ ਹੈ ਜੀ। ਮੈਂ ਆਪਣੇ ਦੁਕਾਨ ਜਦੋਂ ਬੰਦੇ ਦਾ ਮੈਨੂੰ ਫੋਨ ਆਂਦਾ, ਮੈਂ ਉਸੇ ਵੇਲੇ ਆਪਣੇ ਆਨਲਾਈਨ ਕੈਮਰੇ ਚਾਲੂ ਕਰਦਾ। ਮੇਰੀ ਸਕੀ ਭੈਣ ਤੇ ਮੇਰੇ ਦੋ ਸਕੇ ਭਰਾ ਜੋ ਅੰਦਰ ਦੁਕਾਨ ਦੇ ਦਾਖਲ ਹੋ ਚੁੱਕੇ ਸਨ, ਠੀਕ ਹੈ ਸਰ, ਕਿਉਂਕਿ ਉਸ ਟਾਈਮ ਤੇ ਜਿਹੜੀ ਬਾਹਰ ਦੀ ਵੀਡੀਓ ਸੀ, ਅੱਗ ਬਹੁਤ ਭਿਅੰਕਰ ਸੀ ਜੀ, ਉਹ ਸਾਰੇ ਤਾਰਾਂ ਤੂਰਾਂ ਸਭ ਸੜ ਗਈਆਂ ਸੀ, ਠੀਕ ਹੈ ਜੀ। ਅੰਦਰਲੀ ਵੀਡੀਓ ਮੈਂ ਆਪਣੇ ਭੈਣ ਭਾਈਆਂ ਨੂੰ ਮੈਂ ਪਛਾਣਿਆ ਸਰ, ਠੀਕ ਹੈ ਜੀ। ਔਰ ਇਸ ਤੋਂ ਪਹਿਲਾਂ ਮੈਨੂੰ ਥ੍ਰੈਟਸ ਕਰ ਰਹੇ ਆ ਸਰ, ਜਿਹੜੇ ਸ਼ਰੇਆਮ ਕਹਿ ਰਹੇ ਆ ਕਿ ਇਹ ਸ਼ੋਰੂਮ ਸਾਡੇ ਪਿਓ ਦਾ, ਇਹ ਸ਼ੋਰੂਮ ਵਿੱਚ ਸਾਡੇ ਹਿੱਸੇ ਵੀ ਬੰਦੇ ਨਾਮ ਲੈ ਕੇ ਕਹਿ ਰਹੇ, ਗੁਰਪ੍ਰੀਤ ਸਿੰਘ, ਗੁਰਪਾਲ ਸਿੰਘ, ਕਿ ਸਰ ਇਹ ਸ਼ੋਰੂਮ ਵਿੱਚ ਸਾਨੂੰ ਹਿੱਸੇ ਦੇ, ਠੀਕ ਹੈ ਜੀ। ਤੇ ਮੈਂ ਇਨਸਾਫ ਮੰਗਣ ਵਾਸਤੇ 9 ਤਰੀਕ ਨੂੰ ਸਰ ਦਰਖਾਸਤ ਦਿੱਤੀ ਹੈ ਕਿ ਸਰ ਮੇਰੀ ਜਿੱਦਾਂ ਮੇਰੇ ਭਰਾ ਮੈਨੂੰ ਧਮਕੀਆਂ ਦੇਣ ਡੇ ਆ, ਇਹਨਾਂ ਨੂੰ ਬੁਲਾ ਕੇ ਮੇਰੀ ਹੱਕ ਰਸੀ ਕਰਾਈ ਜਾਵੇ, ਮੈਨੂੰ ਪੁੱਛਿਆ ਜਾਵੇ ਕਿ ਮੇਰੇ ਤੇ ਪ੍ਰੋਬਲਮ ਕੀ ਹੈ। ਜੋ ਤੁਸੀਂ ਕਹਿ ਰਹੇ ਕਿ ਸ਼ੋਰੂਮ ਤੁਹਾਡਾ ਵਾ ਤੇ ਸ਼ੋਰੂਮ ਸਾਬਤ ਕਰ ਦਿਓ ਤੁਹਾਡਾ, ਤੇ ਮੈਂ ਜੀ ਮੈਂ ਚੱਲ ਜਾਂਦਾ ਜੀ ਕਿਰਾਏ ਨਾਲ। ਜਿਹੜੇ ਮਾਲਕ ਦਾ ਸ਼ੋਰੂਮ ਆ, ਉਹ ਮਾਲਕ ਦਾ ਵਾ, ਕਿਰਾਏ ਮਾਲ ਮੇਰੇ ਆਧਾਰ ਹੈ, ਮੇਰਾ ਆਧਾਰ ਲਾ ਦਿਓ ਜੀ, ਸ਼ੋਰੂਮ ਜੀ ਹਿੱਸੇ ਲੈ ਲਓ, ਠੀਕ ਹੈ।
ਉਸ ਮਾਮਲੇ 'ਚ ਕੋਈ ਉਹਨਾਂ ਨੂੰ ਸਜ਼ਾ ਵੀ ਕੀਤੀ ਮਾਨਯੋਗ ਅਦਾਲਤ ਵੱਲੋਂ?
ਹਾਂਜੀ ਸਰ, ਉਹਨਾਂ ਦੇ ਸਰ ਇਹ ਆਪਣੇ 24 ਤਰੀਕ ਨੂੰ ਉਹਨਾਂ ਦੀ ਅਰੈਸਟਾਂ ਪਈਆਂ ਜੀ, 24/11 ਨੂੰ ਉਹਨਾਂ ਦੀ ਅਰੈਸਟਾਂ ਪਈਆਂ ਜੀ, ਠੀਕ ਹੈ ਸਰ। ਮਾਨ ਆਪਣਾ ਥਾਣਾ ਕੰਬੋਹ ਵਿਖੇ ਉਹਨਾਂ ਨੂੰ ਸਰ ਪਰਚੇ ਦਰਜ ਕਰਕੇ ਸਰ ਉਹਨਾਂ ਦੇ ਮੇਰੇ ਸੀਸੀਟੀਵੀ ਤੇ ਮੇਰੇ ਬਿਆਨਾਂ ਦੇ ਆਧਾਰ ਤੇ ਔਰ ਜੋ ਸੀਸੀਟੀਵੀ ਮੈਂ ਦਿਖਾਈਆਂ ਸਰ, ਉਹਦੇ ਵਿੱਚ ਮੇਰੇ ਭੈਣ ਭਰਾ ਸ਼ਰੇਆਮ ਨਜ਼ਰ ਆ ਰਹੇ ਨੇ ਸਰ, ਠੀਕ ਹੈ ਜੀ, ਠੀਕ ਹੈ ਸਰ। ਮੂੰਹ ਢਕੇ ਆ ਜੀ, ਹੁਣ ਕੋਈ ਚੋਰ ਸਰ ਸ਼ਰੇਆਮ ਜਾ ਕੇ ਤੇ ਚੋਰੀ ਕਰੂਗਾ ਨਹੀਂ, ਠੀਕ ਹੈ ਸਰ।
ਉਹਨਾਂ ਦਾ ਕਹਿਣਾ, ਤੁਹਾਡੇ ਤੇ ਐਲੀਗੇਸ਼ਨ ਹੈ ਕਿ ਬੀਤੇ 2-4 ਦਿਨ ਪਹਿਲੇ ਜਿਹੜੀ ਤੁਹਾਡੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਆ ਕਿ ਸਾਨੂੰ ਰਸਤੇ ਵਿੱਚ ਘੇਰ ਕੇ ਮੂੰਹ ਬੰਨ੍ਹ ਕੇ ਕੁਛ ਅਣਪਛਾਤੇ ਬੰਦਿਆਂ ਨੇ ਜਿਹੜਾ ਵਾ ਤੁਹਾਨੂੰ ਜਾਨੋਂ ਮਾਰਨ ਦੀ ਕੋਈ ਧਮਕੀ ਦਿੱਤੀ ਤੇ ਨਾਲ ਹਮਲਾ।
ਹਾਂਜੀ ਸਰ, ਉਹ ਬਿਲਕੁਲ ਕੋਈ ਸਰ ਉਹ ਜੀ ਦੇਖੋ, ਜੇ ਮੈਨੂੰ 9 ਤਰੀਕ ਨੂੰ 9/11 ਨੂੰ 24 ਨੂੰ ਮੈਨੂੰ ਜਿਹੜੀ ਮੈਨੂੰ ਧਮਕੀ ਆਈ, ਜੇ ਮੈਂ ਉਦੋਂ ਹੀ ਪ੍ਰੈਸ ਕਾਨਫਰੰਸ ਕਰ ਲੈਂਦਾ ਤੇ ਸ਼ਾਇਦ ਮੇਰੀ ਦੁਕਾਨ ਬਚ ਜਾਂਦੀ, ਕਿਉਂਕਿ ਸਰ ਮੈਂ ਉਹ 9/11 ਨੂੰ ਦਰਖਾਸਤ ਦਿੱਤੀ ਆ, ਉਹ ਦਰਖਾਸਤ ਸਰ ਕਦੀ ਇੱਧਰਲੇ ਥਾਣੇ 'ਚ ਘੁੰਮਦੀ ਰਹੀ, ਕਦੀ ਇੱਧਰਲੇ ਥਾਣੇ 'ਚ ਘੁੰਮਦੀ ਰਹੀ, ਤੇ ਸਰ 22 ਤਰੀਕ ਨੂੰ ਮੇਰਾ ਸ਼ੋਰੂਮ ਸੜ ਗਿਆ। ਈਵਨ 12 ਦਿਨਾਂ ਬਾਅਦ ਹੀ ਮੇਰਾ ਸ਼ੋਰੂਮ ਸੜ ਗਿਆ। ਤੇ ਸਰ ਸੱਪ ਦਾ ਡਰਿਆ ਰੱਸੀ ਤੋਂ ਵੀ ਡਰਦਾ, ਸੱਪ ਦਾ ਵੱਢਿਆ ਰੱਸੀ ਤੋਂ ਵੀ ਡਰ ਜਾਂਦਾ। ਤੇ ਮੈਂ ਸਰ ਇਸ ਕਰਕੇ ਮੈਨੂੰ ਜਦੋਂ ਇਹ 22 ਤਰੀਕ ਨੂੰ ਮੈਂ ਅਰਲੀ ਮਾਰਨਿੰਗ ਦੀ ਆਪਣੇ ਹਰ ਤਰ੍ਹਾਂ ਰੂਟੀਨ ਦੀ ਤਰ੍ਹਾਂ ਆਪਣੀ ਦੁਕਾਨ ਵਧਾ ਕੇ ਘਰ ਜਾ ਰਿਹਾ ਹਾਂ ਸਰ, ਠੀਕ ਹੈ ਸਰ। ਇਹ ਮੇਰੇ ਸਰ ਮੇਰੇ ਘਰ ਨੂੰ ਦੋ ਕੁ ਰਸਤੇ ਪੈਂਦੇ ਆ, ਤੇ ਉਹ ਰਸਤੇ ਥਾਣੀ ਕੁੱਤੇ ਬੜੇ ਹੁੰਦੇ, ਤੇ ਮੈਂ ਅਚਾਨਕ ਅੱਜ ਮਤਲਬ ਲਗਾਤਾਰ ਕਦੀ ਦੋ ਤਿੰਨ ਵਾਰੀ ਉਹ ਰਸਤੇ 'ਚੋਂ ਲੰਘ ਜਾਂਦਾ, ਠੀਕ ਹੈ ਸਰ। ਇੱਕ ਬੰਦਾ ਫੋਨ ਤੇ ਗੱਲ ਕਰ ਰਿਹਾ ਸਰ, ਠੀਕ ਹੈ ਸਰ, ਮੂੰਹ ਉਹਦਾ ਮਾਸਕ ਨਾਲ ਕਵਰ ਆ, ਸਿਰ ਤੇ ਉਹਨੇ ਪਰਨਾ ਜਿਹਾ ਬੰਨਿਆ ਸੀ, ਠੀਕ ਹੈ ਸਰ। ਰਾਤ ਹੋਣ ਕਰਕੇ ਟਰਾਂਸਫਾਰਮਰ ਲੱਗ ਗਿਆ ਜੀ, ਤੁਸੀਂ ਜਾ ਕੇ ਮੌਕਾ ਵੇਖ ਸਕਦੇ ਜੇ, ਠੀਕ ਹੈ ਜੀ। ਹੁਣ ਮੈਨੂੰ ਲੋਕਾਂ ਨੇ ਸੀਸੀਟੀਵੀ ਤੇ ਵਿਖਾਣੇ ਨਹੀਂ ਜੀ, ਠੀਕ ਹੈ ਨਾ, ਆਪਾਂ ਕਿਸੇ ਕੋਲ ਜਾਣੇ ਕਿਉਂਕਿ ਕੋਈ ਕਿਸੇ ਦੇ ਸਿਆਪੇ 'ਚ ਨਹੀਂ ਪੈਂਦਾ, ਤੁਸੀਂ ਉਹ ਇਹ ਪੁਲਿਸ ਦਾ ਕੰਮ ਹੈ ਜੀ, ਪੁਲਿਸ ਇਨਕੁਆਇਰੀ ਕਰੇ ਸਰ। ਬਾਕੀ ਸਰ, ਜੇ ਮੇਰੇ ਤੇ ਗੋਲੀ ਚੱਲਦੀ, ਫਿਰ ਇਹਨਾਂ ਨੇ ਯਕੀਨ ਕਰਨਾ ਹੀ ਬੰਦੇ ਪਏ।
ਕਿੰਨੇ ਲੋਕ ਸਨ ਉਹ?
ਸਰ, ਦੋ ਬੰਦੇ ਸੀ ਜੀ।
ਕਾਹਤੇ ਸੀਗੇ?
ਸਰ, ਮੈਂ ਨਹੀਂ ਵੇਖੇ ਜੀ, ਮੈਂ ਤੁਰ ਕੇ ਹੀ, ਇੱਕ ਬੰਦਾ ਸਾਈਡ ਤੇ ਖਲੋਤਾ ਸੀ, ਠੀਕ ਹੈ ਜੀ। ਅਚਾਨਕ ਜਦੋਂ ਮੈਂ ਆਪਣੀ ਐਕਟਿਵਾ ਦਾ ਮੋੜ, ਮੰਨ ਲਓ ਸੂਰਜ ਐਵਨਿਊ ਨੂੰ ਮੋੜ ਮੁੜਦਾ ਜੀ, ਪ੍ਰੀਤ ਐਵਨਿਊ ਅੰਦਰ ਜਾਂਦਾ ਜੀ, ਠੀਕ ਹੈ, ਬਾਹਰ ਇੱਧਰਲੇ ਪਾਸੇ ਪੈਲੀਆਂ ਜੀ। ਮੈਂ ਜਦੋਂ ਘਰ ਦੇ ਆਪਣਾ ਜਾ ਰਿਹਾ, ਮੈਂ ਆਪਣਾ ਸਰ ਮੈਨੂੰ ਪਤਾ ਥੋੜੀ ਮੇਰੇ ਤੇ ਕੋਈ ਕੰਮ ਹੋਣਾ ਸਰ, ਮੈਂ ਤਾਂ ਅਰਮਾਨ ਨਾਲ ਜਾ ਰਿਹਾ, ਮੇਰੇ ਕੋਲ ਕੋਈ ਹਥਿਆਰ ਨਹੀਂ, ਮੈਂ ਕੁਛ ਨਹੀਂ ਜੀ, ਮੈਂ ਇਕੱਲਾ ਬੰਦਾ, ਠੀਕ ਹੈ ਜੀ। ਜਾਂਦਿਆਂ ਮੋੜ ਤੇ ਉਹਨਾਂ ਨੇ ਅਚਾਨਕ ਮੇਰੀ ਐਕਟਿਵਾ ਦੇ ਅੱਗੇ ਖਲੋ ਗਿਆ ਬੰਦਾ। ਮੈਂ ਸਰ ਘਬਰਾ ਗਿਆ, ਮੈਂ ਉਹਨੂੰ ਪੁੱਛਿਆ, ਹਾਂਜੀ ਵੀਰ ਜੀ। ਉਹਨਾਂ ਸਰ ਮੈਨੂੰ ਕੋਈ ਮਤਲਬ ਇੱਕੋ ਦਮ ਇੱਕੋ ਗੱਲ, ਸ਼ੁਰੂਆਤੀ ਗੱਲ ਤੋਂ ਇਹੀ ਸ਼ੁਰੂ ਕੀਤੀ ਹੈ ਕਿ ਜਿਹੜਾ ਤੂੰ ਆਪਣੇ ਭਰਾਵਾਂ ਤੇ ਕੇਸ ਕੀਤਾ ਵਾ, ਉਹ ਚੁੱਪ ਕਰਕੇ ਕੇਸ ਵਾਪਸ ਲੈ ਲਾ, ਠੀਕ ਹੈ। ਤੇ ਜੋ ਤੂੰ ਆਪਣੀ ਸਾਲੀ, ਠੀਕ ਹੈ ਜੀ, ਜਿਹੜੀ ਤੇਰੀ ਸਾਲੀ ਤੇ ਤੂੰ ਦਰਖਾਸਤਾਂ ਮਤਲਬ ਦੇ ਰਿਹਾ ਵਾ, ਜਿਹੜੀ ਤੂੰ ਉਹਨੂੰ ਕੇਸ ਦੇ ਵਿੱਚ ਮਤਲਬ ਸ਼ਾਮਲ ਕਰਾ ਰਿਹਾ ਵਾ, ਮਤਲਬ ਨਾਮਜ਼ਦ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਵਾ, ਠੀਕ ਹੈ, ਉਹ ਕੇਸ ਤੋਂ ਬਾਜ਼ ਆ ਜਾ, ਨਹੀਂ ਤੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਮਾਰ ਦਿੱਤਾ ਜਾਏਗਾ। ਤੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਪਿਸਤੌਲ ਕੱਢ ਕੇ ਜੀ, ਇੱਕ ਬੰਦੇ ਦੇ ਪਿੱਛੇ ਪਿਸਤੌਲ ਲੱਗੀ ਸੀ ਜੀ, ਉਹਨੇ ਸਿਰਫ ਕੱਢਿਆ, ਕਹਿੰਦਾ ਉਸਤਾਦ ਜੀ ਠੋਕ ਦਈਏ? ਕਹਿੰਦਾ ਨਾ ਨਾ ਨਾ, ਅੱਜ ਇਹਨੂੰ ਐਦਾਂ ਕਰਕੇ ਸਮਝਾਣਾ ਹੀ ਹੈ, ਠੀਕ ਹੈ। ਤੇ ਔਰ ਇੰਨੀ ਵੀ ਗਰੰਟੀ ਹੈ ਸਰ, MS fashion forever ਦੇ ਨਾਂ ਦੀ ਇੰਸ਼ੋਰੈਂਸ ਸਾਬਤ ਹੋ ਜੇ ਸਰ, ਆਨਲਾਈਨ ਕੰਮ ਹੈ ਜੀ, MS fashion forever branch Nangli ਦੀ ਜੇ ਇੰਸ਼ੋਰੈਂਸ ਸਾਬਤ ਹੋ ਜੇ ਤੇ ਮੈਂ ਸਰ ਸਾਰਾ ਕੇਸ ਵਾਪਸ ਲਵਾਂਗਾ, ਇਹਨਾਂ ਕੋ ਹੱਥ ਜੋੜ ਕੇ ਪੈਰੀ ਹੱਥ ਲਾ ਕੇ ਮਾਫੀ ਮੰਗਾਂਗਾ ਤੇ ਚੌਂਕ ਵਿੱਚ ਨੰਗਾ ਕਰਕੇ ਖੜਾ ਹੋਵਾਂਗਾ, ਮੇਰੇ ਸਾਰਾ ਪਰਿਵਾਰ ਛਿੱਤਰ ਮਾਰਿਓ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ? ਕਮਲਜੀਤ ਸਿੰਘ ਗੱਲ ਕਰ ਰਿਹਾ ਪੱਤਰਕਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੁਕਮ ਜੀ।
ਸਰ, ਇੱਕ ਆਪਣੇ ਕੋਲ ਮੈਟਰ ਆਇਆ ਹੈ ਰਿਤੀ ਅਰੋੜਾ ਦੇ ਨਾਂ ਤੇ, ਲੜਕੀ ਦੇ ਨਾਂ ਤੇ।
ਉਹ ਨਾ ਉਹਨਾਂ ਵਿੱਚ ਮਦਈ ਜਿਹਨੇ ਕੰਪਲੇਨ ਦਿੱਤੀ ਹੈ, ਉਹਦਾ ਨਾਮ ਗੁਰਸ਼ਰਨਜੀਤ ਸਿੰਘ ਹੈ।
ਹਾਂਜੀ।
ਤੇ ਉਹਨੇ ਇਹਨਾਂ ਤੇ ਇੱਕ ਗੁਰਪ੍ਰੀਤ ਸਿੰਘ ਹੈਗਾ ਉਹਦਾ ਜੀਜਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਤਿੰਨਾਂ ਚੋਂ ਦੋਸ਼ੀਆਂ ਤੇ ਉਹਨੇ ਥਾਣੇ ਕੰਬੋਜ ਚ ਪਹਿਲਾਂ ਆਲਰੇਡੀ ਇੱਕ ਕੰਪਲੇਨ FIR ਦਰਜ ਹੋਈ ਹੋਈ ਹੈ।
ਹਾਂਜੀ ਹਾਂਜੀ।
ਉਹਦੇ ਰਿਗਾਰਡਿੰਗ ਉਹਨੇ ਉਹ ਕੰਪਲੇਨ ਅਜੇ ਮੰਨ ਲਓ ਪਰਚਾ ਜਿਹੜਾ ਅਦਾਲਤ ਚੱਲਦਾ ਪਿਆ ਵਾ।
ਹਾਂਜੀ ਹਾਂਜੀ।
ਪ੍ਰੋਸੀਡਿੰਗ ਚੱਲਦੀ ਪਈ ਤੇ ਉਹ 22 ਤਰੀਕ ਨੂੰ ਐਸੇ ਮਹੀਨੇ ਉਹਨੇ ਉਹ ਆਪਣੇ ਘਰ ਜਾ ਰਿਹਾ ਸੀਗਾ ਰਤਨ ਸਿੰਘ ਚੌਂਕ ਤੋਂ, ਤੇ ਉਹਨੂੰ ਦੋ ਲੜਕਿਆਂ ਨੇ ਪਿਸਟਲ ਮਤਲਬ ਉੱਥੇ ਰੱਖਿਆ ਵਾ ਤੇ ਉਹਦੇ ਕਹਿਣ ਮੁਤਾਬਕ ਕਿ ਤੂੰ ਵੀ ਸਾਡੇ ਨਾਲ ਕੰਪਰੋਮਾਈਜ਼ ਕਰ ਲਾ, ਜਿਹੜਾ ਕੇਸ ਚੱਲਦਾ ਨਹੀਂ ਤੇ ਆਪਾਂ ਨੁਕਸਾਨ ਕਰ ਦਾਂਗੇ।
ਠੀਕ ਹੈ ਸਰ। ਹਾਂਜੀ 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 ਸਰ, ਹਾਂਜੀ।
ਉਹ ਇੱਥੇ ਸ਼ੱਕ ਕਰਦਾ ਨਿਧੀ ਅਰੋੜਾ ਤੇ, ਤੇ ਇਹ ਗੁਰਪ੍ਰੀਤ ਸਿੰਘ ਤੇ।
ਤੇ
ਤੇ ਆਪਾਂ ਨਿਧੀ ਅਰੋੜਾ ਨੂੰ ਕੱਲ ਬੁਲਾਇਆ ਸੀ, ਬੈਠ ਕੇ ਕਾਉਂਸਲਿੰਗ ਕਰਾਈ ਸੀ, ਗੁਰਪ੍ਰੀਤ ਨਾਲ ਵੀ ਟਾਈਮ ਹੋਇਆ। ਉਹਨਾਂ ਨੂੰ ਦੋਨਾਂ ਪਾਰਟੀਆਂ ਨੇ ਫਿਰ ਆਪਸੀ ਸਹਿਮਤੀ ਦੇ ਨਾਲ 2 ਜੂਨ ਤੱਕ ਸਮਾਂ ਲਿਆ ਵਾ ਵੀ ਆਪਾਂ ਉਸ ਤੋਂ ਬਾਅਦ ਆਪਣੀ ਸਟੇਟਮੈਂਟ ਜੋ ਵੀ ਦੇਵਾਂਗੇ ਉਸ ਤੋਂ ਬਾਅਦ।
ਸਰ, ਕੀ ਲੱਗਦਾ ਕਿ ਸਰ ਤੁਹਾਨੂੰ ਜਿਹੜਾ ਆਪਸੀ ਇਹਨਾਂ ਦੇ ਚੱਲਦੀ ਵੀ ਰਹਿੰਦੀ ਸੀ, ਕਦ ਤੱਕ ਚੱਲਦੀ ਰਹੇਗੀ? ਕਿਉਂਕਿ ਆਪਣੇ ਵੱਲੋਂ ਕਿਉਂਕਿ ਉਹ ਇੱਥੇ ਐਲੀਗੇਸ਼ਨ ਲਾਉਂਦਾ, ਉੱਤੇ ਐਲੀਗੇਸ਼ਨ ਲਾਉਂਦਾ।
ਦੇਖੋ, ਇਹ ਤੇ ਆਪਾਂ ਉੱਥੇ ਜਾ ਕੇ ਮੌਕੇ ਤੇ ਦੇਖਾਂਗੇ, ਚੈੱਕ ਕਰਾਂਗੇ ਕਿ ਉੱਥੇ ਕੋਈ ਜਿੱਥੇ ਇਨਸੀਡੈਂਟ ਕਹਿਣ ਦੇ, ਅਕਰੈਂਸ ਕਹਿਣ ਦੇ, ਉੱਥੇ ਕੋਈ ਸੀਸੀਟੀਵੀ ਜਾਂ ਕੋਈ ਐਵੀਡੈਂਸ ਹੈਗੀ ਹੈ
ਹੂੰ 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 ਬਿਲਕੁਲ।
ਵੀ ਇਹ ਸੱਚਾਈ ਹੈਗੀ ਇਹਦੇ ਵਿੱਚ, ਕੰਪਲੇਨ ਵਿੱਚ।
ਬਿਲਕੁਲ ਬਿਲਕੁਲ ਸਰ।
ਉਹਦੇ ਮੁਤਾਬਕ ਜੋ ਵੀ ਸੱਚਾਈ ਸਾਹਮਣੇ ਆਏਗਾ।
ਸਰ, ਆਪਣੇ ਵੱਲੋਂ ਸਰ ਜਿਹੜਾ ਦੋਸ਼ੀ ਪਾਇਆ ਜਾਂਦਾ, ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਉਹਦੇ?
ਜਿਹੜਾ ਦੋਸ਼ੀ ਪਾਇਆ ਗਿਆ, ਉਹ ਸਭ ਜੋ ਵੀ ਅਕੋਰਡਿੰਗ ਟੂ ਲਾ ਬਣਦੀ ਹੋਏਗੀ, ਫਿਰ ਉਹਦੇ ਮੁਤਾਬਕ ਆਪਾਂ ਲਾਵਾਂਗੇ, ਕਾਨੂੰਨ ਮੁਤਾਬਕ ਲਿਆਵਾਂਗੇ।
ਹਾਂਜੀ ਹਾਂਜੀ, ਠੀਕ ਹੈ ਸਰ, ਧੰਨਵਾਦ ਜੀ।